ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ। ਕੁੜੀ ਦੇ ਵਿਆਹ, ਮੈਂ ਸੁਖਵਿੰਦਰ ਕੌਰ ਛਾਬੜਾ। ਕੁੜੀ ਦੇ ਵਿਆਹ 'ਤੇ ਪੰਜ ਜਾਂ ਸੱਤ ਸੁਹਾਗ ਬੋਲੇ ਜਾਂਦੇ, ਮੁੰਡੇ ਦੇ ਵਿਆਹ 'ਤੇ ਪੰਜ ਜਾਂ ਸੱਤ ਘੋੜੀਆਂ ਬੋਲੀਆਂ ਜਾਂਦੀਆਂ। ਆਹ ਤੀਜਾ ਸੁਹਾਗ ਆ, ਸੁਣੋ ਕੰਨ ਲਾ ਕੇ, ਮਾਣੋ ਇਸ ਸੁਹਾਗ ਦਾ ਆਨੰਦ। ਕਮੈਂਟ ਕਰਕੇ ਦੱਸਿਆ ਕਰੋ ਕਿਹੋ ਜਿਹੇ ਲੱਗੇ ਗੀਤ ਬੋਲੀਆਂ। ਮਾਣੋ ਇਸ ਸੁਹਾਗ ਦਾ ਆਨੰਦ। ਅਸੀਂ ਬਾਬਲ ਜੀ ਬਾਬਲ ਬੇਟੀਆਂ ਚਾਰ ਚਾਰੇ ਲਾਡਲੀਆਂ। ਅਸੀਂ ਬਾਬਲ ਜੀ ਬਾਬਲ ਬੇਟੀਆਂ ਚਾਰ ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਜੀ ਚੌਹਾਂ ਨੂੰ ਦਿੱਤੇ ਦਾਜ ਘੋੜੇ ਪਾਲਕੀਆਂ। ਅਸੀਂ ਜਾਣਾ ਜੀ ਜਾਣਾ ਸਮੁੰਦਰੋਂ ਪਾਰ, ਪਰਬਤ ਸਾਡੇ ਆਲ੍ਹਣੇ। ਅਸੀਂ ਵੀਰੇ ਜੀ ਵੀਰੇ ਭੈਣਾਂ ਚਾਰ ਰੇ ਲਾਡਲੀਆਂ। ਅਸੀਂ ਵੀਰੇ ਜੀ ਰੇ ਭੈਣਾਂ ਚਾਰ ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਜੀ ਚੌਹਾਂ ਨੂੰ ਦਿੱਤੜੇ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਜੀ ਚੌਹਾਂ ਨੂੰ ਦਿੱਤੜੇ ਦਾਜ ਘੋੜੇ ਪਾਲਕੀਆਂ। ਅਸੀਂ ਜਾਣਾ ਜੀ ਜਾਣਾ ਨਦੀਆਂ ਪਾਰ, ਕੂੰਜ ਸਵਾਰ ਪਰਬਤ ਸਾਡੇ ਆਲ੍ਹਣੇ। ਅਸੀਂ ਮਾਮੇ ਜੀ ਮਾਮੇ ਭਣੇਵੀਆਂ ਚਾਰ ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਜੀ ਚੌਹਾਂ ਨੂੰ ਦਿੱਤੜੇ ਦਾਜ ਘੋੜੇ ਪਾਲਕੀਆਂ। ਅਸੀਂ ਜਾਣਾ ਜੀ ਜਾਣਾ ਨਦੀਆਂ ਪਾਰ, ਕੂੰਜ ਪਾਰ ਪਰਬਤ ਸਾਡੇ ਆਲ੍ਹਣੇ। ਅਸੀਂ ਜਾਣਾ ਜੀ ਜਾਣਾ ਨਦੀਆਂ ਪਾਰ, ਕੂੰਜ ਸਵਾਰ ਪਰਬਤ ਸਾਡੇ ਆਲ੍ਹਣੇ।